ਪੂਰੇ ਭਾਰਤ ਵਿੱਚ ਮਹਾ ਸ਼ਿਵਰਾਤਰੀ ਦਾ ਤਿਉਹਾਰ 15 ਫਰਵਰੀ ਨੂੰ ਬਹੁਤ ਹੀ ਤੋਂਪ੍ਰਾਮ ਦੇ ਨਾਮ ਨਾਲ ਮਨਾਇਆ ਜਾ ਰਿਹਾ ਹੈ ਜਿਸ ਵਿੱਚ ਭਗਵਾਨ ਸ਼ਿਵ ਦੀ ਗਹਿਨ ਸ਼ਕਤੀ ਦੇ ਲਈ ਅਪਵਾਸ ਔਰ ਰਾਤ ਭਰ ਦੀ ਪ੍ਰਾਰਥਨਾ ਕੀਤੀ ਜਾਂਦੀ ਹੈ ਜਿਸ ਨੂੰ ਜਾਗਰਨ ਕਿਹਾ ਜਾਂਦਾ ਹੈ ਇਸ ਤੋਂ ਬਾਅਦ ਸ਼ਿਵਲਿੰਗ ਨੂੰ ਦੁੱਧ, ਜਲ ਅਤੇ ਬਿਲਵ ਪੱਤਰਾਂ ਦੇ ਨਾਲ ਨਹਾਲਾ ਕੇ ਓਮ ਨਮਾ ਸ਼ਿਵਾਏ ਦਾ ਜਪ ਕੀਤਾ ਜਾਂਦਾ ਹੈ, ਧਿਆਨ ਕੀਤਾ ਜਾਂਦਾ ਹੈ ਜੋ ਕਿ ਅੰਧਕਾਰ ਉੱਤੇ ਪ੍ਰਕਾਸ਼ ਦੀ ਜਿੱਤ ਦਾ ਪ੍ਰਤੀਕ ਹੈ ਸ਼ਿਵਰਾਤਰੀ ਸ਼ਿਵ ਅਤੇ ਸ਼ਕਤੀ ਦੇ ਮਿਲਨ ਦੀ ਰਾਤ ਹੈ ਜੋ ਕਿ ਅੰਤ੍ਰਿਕ ਸ਼ਾਂਤੀ ਲਈ ਜ਼ਰੂਰੀ ਹੈ ਅਤੇ ਅੰਧਕਾਰ ਅਗਿਆਨ ਉੱਪਰ ਜਿੱਤ ਦਾ ਪ੍ਰਤੀਕ ਹੈ ਦਰਵਾਹਾ ਦੇ ਵਿੱਚ ਵੀ ਹਰ ਸਾਲ ਮਹਾਸ਼ਿਵਰਾਤਰੀ ਬੜੇ ਧੂਨਤਮਨਾ ਮਨਾਈ ਜਾਂਦੀ ਹੈ ਸਮਸ਼ਾਨ ਕਾਟ ਕਮੇਟੀ ਵੱਲੋਂ ਇਸ ਸਾਲ ਵੀ ਮਹਾਸ਼ਿਵਰਾਤਰੀ ਦਾ ਤਿਉਹਾਰ ਬੜੇ ਧੂਨਤਮਨਾ ਮਨਾਇਆ ਜਾਂਦਾ ਜਿਸ ਵਿੱਚ ਵਕ ਵਕ ਰਾਜਨੀਤਿਕ ਸ਼ਖਸੀਅਤਾਂ ਨੂੰ ਸਮਰਿਤ ਕੀਤੀ ਜਾਂਦੀ ਹੈ ਇਸ ਵਿੱਚ ਨਗਰ ਕੌਂਸਲ ਦੇ ਪ੍ਰਧਾਨ ਸ੍ਰੀ ਦਰਸ਼ਨ ਕੁਮਾਰ ਪੱਪੂ ਜੀ ਮੀਤ ਪ੍ਰਧਾਨ ਦਵਲਜੀਤ ਸਿੰਘ ਬਿੱਟੂ ਜੀ ਕਲਵੰਤ ਸਿੰਘ ਕਾਉਂਸਲਰ ਰਿੱਕੀ ਕਾਉਂਸਲਰ ਬਲੋਂ ਸ਼ਮੂਲਤ ਕੀਤੀ ਗਈ ਪੂਰੀ ਆਮ ਆਦਮੀ ਪਾਰਟੀ ਵੱਲੋਂ ਸ਼ਮੂਲਤ ਕੀਤੀ ਗਈ ਇਸ ਤੋਂ ਇਲਾਵਾ ਸਾਬਕਾ ਬੁਧਾਇਕ ਲਖਵੀਰ ਸਿੰਘ ਲੱਖਾ ਵੱਲੋਂ ਵੀ ਇਸ ਮਹਾਸ਼ੁਰੂਆਤੀ ਦੇ ਪਰਵ ਉੱਪਰ ਹਾਜ਼ਰੀ ਲਵਾਈ ਗਈ ਆਓ ਦੇਖਦੇ ਹਾਂ ਇਸ ਸਮਾਗਮ ਦੇ ਕੁਝ ਚਲਕੀਆਂ ਆਪਾਂ ਨੂੰ ਪਤਾ ਕਿ ਅੱਜ ਸ਼ਿਵਰਾਤਰੀ ਦੇ ਸ਼ੁਭ ਅਫਸਰ ਤੇ ਆਪਾਂ ਸਾਰੇ ਇਕੱਤਰ ਹੋਏ ਹਾਂ ਸਾਰੇ ਦਰਹਾ ਸ਼ਹਿਰ ਦੇ ਜਿੰਨੇ ਵੀ ਮੰਦਰ ਨੇ ਧਾਰਮਿਕ ਸਥਾਨ ਨੇ ਉਹਨਾਂ ਤੇ ਇਸ ਸ਼ਬਰਤਰੀਆ ਜਿਹੜੀ ਪੂਰੀ ਜੋਰ ਸ਼ੋਰ ਦੇ ਨਾਲ ਮਨਾਈ ਜਾ ਰਹੀ ਹੈ ਮੈਂ ਆਪਣੇ ਵੱਲੋਂ ਮੇਰੀ ਸਮੁੱਚੀ ਟੀਮ ਵੱਲੋਂ ਆਮ ਆਦਮੀ ਪਾਰਟੀ ਦੇ ਸਾਰੇ ਸਾਡੇ ਕੌਂਸਲਰ ਸਹਿਬਾਨ ਔਰ ਸਾਡੇ ਜਿੰਨੇ ਵਰਕਰ ਸਹਿਬਾਨ ਅੱਜ ਇੱਥੇ ਪਹੁੰਚੇ ਨੇ ਸਾਰੀ ਜਗ੍ਹਾ ਨਤਮਸਤਕ ਹੋਏ ਨੇ ਔਰ ਛੇ ਘੋਲੇ ਦੇ ਇਸ ਦਿਹਾੜੇ ਤੇ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਮੇਰੀ ਟੀਮ ਵੱਲੋਂ ਲੱਖ ਲੱਖ ਵਧਾਈ ਹਰ ਹਰ ਮਹਾਦੇਵ ਹਰ ਹਰ ਮਹਾਦੇਵ ਹਰ ਹਰ ਮਹਾਦੇਵ ਮਹਾ ਸ਼ਿਵਰਾਤਰੀ ਦੇ ਪਾਵਨ ਪਵਿੱਤਰ ਦਿਹਾੜੇ ਤੇ ਮੈਂ ਆਪਣੇ ਵੱਲੋਂ ਸਮੁੱਚੀ ਦਰਾਹਾਂ ਕਾਂਗਰਸ ਦੀ ਟੀਮ ਵੱਲੋਂ ਲੱਖ ਲੱਖ ਮੁਬਾਰਕ ਦਿਨਾ ਪ੍ਰਭੂ ਭਗਤੀ ਕਰਨ ਚ ਪ੍ਰਭੂ ਦਾ ਆਸ਼ੀਰਵਾਦ ਲੈਣ ਚ ਸਾਰੀ ਸੰਗਤ ਅੱਜ ਹਰ ਮੰਦਰ ਤੇ ਜਿੱਥੇ ਵੀ ਸ਼ਿਵ ਭਗਵਾਨ ਦਾ ਮੰਦਰ ਆ ਉੱਥੇ ਨਤਮਸਤਕ ਹੋ ਰਹੇ ਨੇ ਤੇ ਉਹਨਾਂ ਨੂੰ ਜਲ ਚੜ੍ਹਾ ਰਹੇ ਨੇ ਤੇ ਉਹਨਾਂ ਤੋਂ ਆਪਣੇ ਆਸ਼ੀਰਵਾਦ ਲੈ ਰਹੇ ਨੇ ਸਭ ਭੋਲੇ ਨਾਥ ਕਿਰਪਾ ਕਰਨ ਮਹਾਕਾਲ ਸਾਰਿਆਂ ਦੀਆਂ ਇੱਛਾਵਾਂ ਪੂਰੀਆਂ ਕਰਨ ਜੈ ਬੋਲੇ ਦੀ ਅੱਜ ਸ਼੍ਰੀ ਰਾਤਰੀ ਦਾ ਤਿਹਾੜਾ ਆ ਅਸੀਂ ਫੈਰ ਨਿਵਾਸੀਆਂ ਨੂੰ ਜਿਵੇਂ ਆ ਆਪਣੇ ਭਾਰਤ ਨਿਵਾਸੀਆਂ ਨੂੰ ਇਹਦੀ ਲੱਖ ਲੱਖ ਵਧਾਈ ਦਿੰਦੇ ਆ ਤੇ ਅਸੀਂ ਦੇਖਿਆ ਬਹੁਤ ਰੌਣਕਾਂ ਲੱਗਿਆ ਨੇ ਸਾਨੂੰ ਇਹਨਾਂ ਦੀਆਂ ਜੋ ਸਾਡੇ ਪੀਰ ਬਕੰਬਰ ਹੋਏ ਨੇ ਇਹਨਾਂ ਦੀਆਂ ਜੋ ਵਧੀਆ ਨੀਤੀਆਂ ਸੀ ਉਹਨਾਂ ਨੂੰ ਅਪਣਾ ਕੇ ਸਮਾਜ ਦਾ ਭਲਾ ਕਰਨਾ ਚਾਹੀਦਾ ਹੈ ਜੈ ਸ਼ਿਵ ਸ਼ੰਕਰ ਜੀ ਮਹਾ ਸ਼ਿਵਰਾਤਰੀ ਦੀਆਂ ਸਾਰਿਆਂ ਨੂੰ ਮੈਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਹਰੇਕ ਸਾਲ ਦੀ ਤਰ੍ਹਾਂ ਸਾਰੇ ਦੇਸ਼ ਵਾਸੀ ਸਾਰੇ ਜਿੰਨੇ ਵੀ ਧਾਰਮਿਕ ਸਥਾਨ ਨੇ ਸਾਰੇ ਮੰਦਰ ਨੇ ਬੜੀ ਧੂਮਤਾ ਨਾਲ ਮਨਾਏ ਜਾ ਰਿਹਾ ਹੈ ਸ਼ਿਵਰਾਤਰੀ ਦਾ ਤਿਹਾੜ। ਆ ਸਾਰਿਆਂ ਨੂੰ ਇੱਕ ਵਾਰ ਫੇਰ ਸ਼ਿਵਰਾਤਰੀ ਦੀ ਵਧਾਈ ਦਿੰਦਾ ਹਾਂ ਤੇ ਦੇਖਦਾ ਸਾਰੇ ਥਾਂ ਥਾਂ ਤੇ ਲੰਗਰ ਲੱਗੇ ਨੇ ਪੋਲੀ ਸ਼ੰਕਰ ਦੇ ਆ ਸਰਦਾਈ ਦੇ ਵੀ ਪ੍ਰਸ਼ਾਦ ਨੇ ਕੋੜਿਆਂ ਦੇ ਲੰਗਰ ਚੱਲ ਰਹੇ ਨੇ ਬੜਾ ਲੋਕਾਂ ਜੋਸ਼ ਆ ਮੈਂ ਇੱਕ ਵਾਰ ਫੇਰ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। बोलिए शंकर भगवान की जय आज महाशिवरात्रि ਦੇ ਪਾਵਨ ਤਿਹਾੜੇ ਤੇ ਅੱਜ ਅਸੀਂ ਸਾਰੇ ਸ਼ੇਪੂਰੀ ਨਿਗਮ ਕਾ ਅੜ ਦਰਾਹਾ ਵਿਖੇ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸੁਦਰਸ਼ਨ ਕੁਮਾਰ ਜੀ ਸ਼ਰਮਾ ਉਹਨਾਂ ਦੇ ਨਾਲ ਪਲਵੰਤ ਸਿੰਘ ਕਾਲੂ ਸੀਨੀਅਰ ਮੀਤ ਪ੍ਰਧਾਨ ਕਮਲਜੀਤ ਸਿੰਘ ਬਿੱਟੂਰੀ ਸਾਫ ਦਾ ਮੀਤ ਪ੍ਰਧਾਨ ਹਰਨੇਕ ਸਿੰਘ ਨੇਕੀ ਸਾਫ ਦਾ ਮੀਤ ਪ੍ਰਧਾਨ ਸੁਖਵੀਰ ਤਲਵਾੜਾ ਜੀ ਜੋ ਕਿ ਮਿੰਨੀ ਟਰੱਕ ਆਪਰੇਟਰ ਯੂਨੀਅਨ ਦੇ ਪ੍ਰਧਾਨ ਨੇ ਬੋਬੀ ਕਪਲਾਰੀ ਜੋ ਕਿ ਸ਼ੇਪੂਰੀ ਨਿਗਮ ਕਾਡ ਦੇ ਪ੍ਰਧਾਨ ਹੈ ਜਿਨ੍ਹਾਂ ਦੀ ਰਹਿਮਾਈ ਦੇ ਹੇਠਾ ਜਿੱਥੇ ਲੰਗਰ ਪੰਡਾਰਾ ਟੁੱਟ ਵਰਤ ਰਿਹਾ ਹੈ ਮੈਂ ਸਾਰਿਆਂ ਨੂੰ ਤੁਹਾਡੇ ਮਾਧਿਅਮ ਦੇ ਵੱਲੋਂ ਮਹਾਸ਼ਿਵ ਰਾਤਰੀ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ ਬਲ ਸ਼ੰਕਰ ਭਗਵਾਨ ਕੀ ਜੈ ਹਰ ਹਰ ਮਹਾਦੇਵ ਹਵਾ ਸ਼ਿਵ ਕੋਲੇ ਨਾ ਤੇ ਲੋ ਸਾਰੇ ਸੇਵਾਦਾਨਾਂ ਨੂੰ ਜਿਹੜੇ ਵੀ ਸਮਤ ਸ਼ੰਕਰ ਭਗਵਾਨ ਨੂੰ ਮੰਨਦੇ ਨੇ ਉਹਦੀ ਪੂਜਾ ਕਰਦੇ ਨੇ ਉਹਦੇ ਗੁਣ ਗਾਂਦੇ ਨੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕ ਅਰੇ ਸ਼ਹਿਰ dwellers ਵੱਲੋਂ ਸਾਰੇ ਜਿੰਨੇ ਵੀ ਮੇਰੇ ਦੋਸਤ ਪ੍ਰਧਾਨ ਜੀ ਹੋਰ ਜਿੰਨੇ ਵੀ ਆਪਣੇ ਆਮ ਆਦਮੀ ਪਾਰਟੀ ਡੈਲੀਗੇਟ ਹੋਏ ਨੇ ਸਾਰਿਆਂ ਦੇ ਵੱਲੋਂ ਬਹੁਤ-ਬਹੁਤ ਮੁਬਾਰਕ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕ ਮੈਂ ਅਮਿਤ ਬੰਸਲ ਮਹਾਸ਼ੇਵratri ਦੇ ਉਪਲਕਸ਼ ਦੇ ਵਿੱਚ ਉਹਨੂੰ ਸਭ ਨੂੰ ਦਰਹਵਾਸੀਆਂ ਨੂੰ ਬਹੁਤ-ਬਹੁਤ ਮਾਰਗਵਾਦ ਦੇਣਾ ਹਾਂ ਸਾਰਿਆਂ ਦਾ ਭੋਲੇ ਸ਼ੰਕਰ ਜੀ ਸਾਰੇ ਪਰਿਵਾਰ ਤੇ ਕਿਰਪਾ ਬਣਾਈ ਰੱਖਣ ਇਹ ਸਾਰੇ ਦਰਾਹੇ ਵਾਸੀਆਂ ਤੇ ਕਿਰਪਾ ਬਣਾਈ ਰੱਖਣਾ ਹਰ ਹਰ ਮਹਾਦੇਵ ਯਾ ਬੋਲੇ ਨਾਥ ਕੀ ਜੈ ਮੈਂ ਸੰਦੀਪ ਵੰਗਲੋ ਮੇਰੇ ਵੱਲੋਂ ਇਲਾਕਾ ਨਿਵਾਸੀਆਂ ਨੂੰ ਮਾਹ ਸ਼ਿਵਰਾਤਰੀ ਦੀਆਂ ਬਹੁਤ-ਬਹੁਤ ਮੁਬਾਰਕਾਂ ਸਮੂਹ ਦੇ ਨਿਵਾਸੀਆਂ ਨੂੰ ਅਤੇ ਦਰਾਹਾ ਸ਼ਹਿਰ ਨਿਵਾਸੀਆਂ ਨੂੰ ਭੋਲੇ ਨਾਥ ਦੇ ਪਰ ਕਿਰਪਾ ਨਾਲ ਸ਼ਿਵਰਾਤਰੀ ਦੀਆਂ ਲੱਖ-ਲੱਖ ਮੁਬਾਰਕਾਂ ਹਣ ਮੇਚੀ ਚੌਧਰੀ ਦਰਾਹਾ